ਇਸ ਤਰ੍ਹਾਂ ਦੇ ਸਮਾਜ ਵਿਰੋਧੀ ਮਾੜੇ ਅਨਸਰ ਨੇ, ਚਾਹੇ ਉਹ ਨਸ਼ਾ ਦੇ ਕਾਰੋਬਾਰ 'ਚ ਨੇ, ਚਾਹੇ ਉਹ ਸਮਗਲਿੰਗ ਦੇ ਵਿੱਚ ਨੇ, ਉਹਨਾਂ ਨੂੰ ਐਜ਼ ਪਰ ਲਾਅ ਨਜਿੱਠਿਆ ਜਾਏਗਾ ਤੇ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਤੇ ਪੰਜਾਬ ਸਰਕਾਰ ਦੀ ਬੜੀ ਕਲੀਅਰ ਕੱਟ ਪਾਲਿਸੀ ਹੈ, ਲਾਅ ਐਂਡ ਆਰਡਰ ਨੂੰ ਡਿਸਟਰਬ ਨਹੀਂ ਹੋਣ ਦਿੱਤਾ ਜਾਏਗਾ। ਡੀਆਈਜੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈ ਅਸੀਂ ਵੱਖੋ ਵੱਖਰੇ ਜਿਹੜੇ ਫਰੰਟਸ ਤੇ ਜਿਹੜੇ ਹੈ ਆਪਣੇ ਐਕਸ਼ਨ ਪਲਾਨ ਬਣਾਏ ਨੇ, ਉਹਨਾਂ ਨੂੰ ਰਿਵਿਊ ਵੀ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਨਾਕਾਬੰਦੀ ਜਿਹੜੀ ਹੈ ਉਹਨੂੰ ਅਸੀਂ ਥੋੜ੍ਹਾ ਜ਼ਿਆਦਾ ਸਖਤ ਤਰੀਕੇ ਦੇ ਨਾਲ ਜਿਹੜਾ ਹੈ ਅਸੀਂ ਲਾਗੂ ਕਰਾਂਗੇ। ਦੀ ਐਕਟੀਵਿਟੀ ਹੈ ਉਹਨੂੰ ਠੱਲ੍ਹ ਪਾਉਣ ਲਈ ਸਾਡੇ ਕੋਲ ਜਿਹੜੀਆਂ ਹੈ ਵੱਖੋ ਵੱਖਰੀ ਜਿਹੜੀਆਂ ਚੈਲੰਜਸ ਜਿਹੜੀਆਂ ਹੈ ਮੌਜੂਦ ਨੇ। ਇਸ ਤੋਂ ਇਲਾਵਾ BSF being first line of defence ਜਿਹੜੀ ਹੈ, ਅਸੀਂ ਉਹਨਾਂ ਨਾਲ ਪੂਰਾ ਕੋਆਰਡੀਨੇਸ਼ਨ ਦੇ ਨਾਲ ਕੰਮ ਕਰ ਰਹੇ ਹਾਂ। ਸਾਡੀ ਜਿਹੜੀ ਹੈਗੀ ਪੰਜਾਬ ਪੁਲਿਸ ਜਿਹੜੀ ਹੈ ਸੈਕਿੰਡ ਲਾਈਨ ਆਫ ਡਿਫੈਂਸ ਦੇ ਤੌਰ ਤੇ ਕੰਮ ਕਰਦੀ ਹੈ। ਅਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਮਾਜ ਵਿਰੋਧੀ ਅਨਸਰ ਜਿਹੜੇ ਹੈ ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਵੀ ਬਹੁਤ ਵਧੀਆ ਕੰਮ ਹੋਇਆ ਤੇ ਇਸੇ ਕੰਮ ਨੂੰ, ਚੰਗੇ ਕੰਮ ਨੂੰ ਅਸੀਂ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਇਸੇ ਤਰ੍ਹਾਂ ਅਸੀਂ ਖੜੇ ਹਾਂ ਜੀ ਇਸ ਟਾਈਮ ਸ਼ਹਿਰ ਅੰਮ੍ਰਿਤਸਰ ਦੇ SSP ਸਾਹਿਬ ਦੇ ਦਿਹਾਤੀ ਦਫ਼ਤਰ ਦੇ ਵਿੱਚ, ਜਿੱਥੇ ਅਸੀਂ ਅੱਜ ਗੱਲਬਾਤ ਕਰਾਂਗੇ ਕਿ ਅੰਮ੍ਰਿਤਸਰ ਦਿਹਾਤੀ ਦੀਆਂ ਕੀ ਕੀ ਅਗਲੀਆਂ ਗਤੀਵਿਧੀਆਂ ਹੋਣਗੀਆਂ, ਨਸ਼ੇ ਨੂੰ ਲੈ ਕੇ ਜਾਂ ਕ੍ਰਾਈਮ ਨੂੰ ਲੈ ਕੇ ਕਿੱਦਾਂ ਦੀਆਂ ਅੱਗੇ ਗਤੀਵਿਧੀਆਂ ਹੋਣਗੀਆਂ, ਕੀ ਕੀ ਠੱਲ੍ਹ ਪਾਈ ਜੀ। ਉਸੇ ਹੀ ਤਹਿਤ ਸਾਡੇ ਕੋਲ ਅੱਜ ਜਿਹੜਾ ਨੇ ਨਵੇਂ SSP ਮਿਲੇ ਨੇ ਆਪਣਾ ਅੰਮ੍ਰਿਤਸਰ ਦਿਹਾਤੀ ਨੂੰ ਜਿਹੜਾ ਸਰਦਾਰ ਚਰਨਜੀਤ ਸਿੰਘ ਸੋਹਲ ਸਾਹਿਬ। ਸੋਹਲ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਸਰਦਾਰ ਸਾਹਿਬ, ਅੱਜ ਆਏ ਹੋ ਆਪਣਾ, ਤਾਂ ਕਿਵੇਂ ਦੇਖਦੇ ਹੋ ਦਿਹਾਤੀ ਏਰੀਆ ਵਾ ਆਪਣਾ, ਹਨਾ, ਤਾਂ ਕਿਵੇਂ ਕਾਰਜ ਕੀਤਾ ਜਾਏਗਾ? ਕੁਛ ਜਿਹੜੇ ਰੂਲਸ ਰੈਗੂਲੇਸ਼ਨਸ ਉਹ ਵੀ ਚੇਂਜ ਕੀਤੇ ਜਾਣਗੇ?
ਸਭ ਤੋਂ ਪਹਿਲਾਂ ਤਾਂ ਜੀ ਜਿੱਥੋਂ ਤੱਕ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦਾ ਸਵਾਲ ਹੈ, ਪੁਲਿਸ ਡਿਸਟ੍ਰਿਕਟ ਦਾ ਸਵਾਲ ਹੈ, ਇਹ ਇੱਕ ਬਾਰਡਰ ਦੇ ਨਾਲ ਲੱਗਦਾ ਬਹੁਤ ਵੱਡਾ ਜਿਹੜਾ ਹੈ ਏਰੀਆ ਹੈ। ਇੱਥੇ ਚੈਲੰਜਸ ਬਾਕੀ ਜ਼ਿਲ੍ਹਿਆਂ ਨਾਲੋਂ ਜ਼ਿਆਦਾ ਨੇ, ਕਿਉਂਕਿ ਅਕਰੋਸ ਦਾ ਜਿਹੜਾ ਬਾਰਡਰ ਜਿਹੜਾ ਹੈਰੋਇਨ ਜਾਂ ਡਰੱਗ ਦੀ ਜਿਹੜੀ ਸਮਗਲਿੰਗ ਹੈ, ਵੈਪਨਸ ਹੈ ਜਾਂ ਡਰੋਨ ਦੀ ਐਕਟੀਵਿਟੀ ਹੈ, ਉਹਨੂੰ ਠੱਲ੍ਹ ਪਾਉਣ ਲਈ ਸਾਡੇ ਕੋਲ ਜਿਹੜੀਆਂ ਹੈ ਵੱਖੋ ਵੱਖਰੀ ਜਿਹੜੀਆਂ ਚੈਲੰਜਸ ਜਿਹੜੀਆਂ ਹੈ ਮੌਜੂਦ ਨੇ। ਇਸ ਤੋਂ ਇਲਾਵਾ BSF being first line of defence ਜਿਹੜੀ ਹੈ, ਅਸੀਂ ਉਹਨਾਂ ਨਾਲ ਪੂਰਾ ਕੋਆਰਡੀਨੇਸ਼ਨ ਦੇ ਨਾਲ ਕੰਮ ਕਰ ਰਹੇ ਹਾਂ। ਸਾਡੀ ਜਿਹੜੀ ਹੈਗੀ ਪੰਜਾਬ ਪੁਲਿਸ ਜਿਹੜੀ ਹੈ ਸੈਕਿੰਡ ਲਾਈਨ ਆਫ ਡਿਫੈਂਸ ਦੇ ਤੌਰ ਤੇ ਕੰਮ ਕਰਦੀ ਹੈ। ਅਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਮਾਜ ਵਿਰੋਧੀ ਅਨਸਰ ਜਿਹੜੇ ਹੈ ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਵੀ ਬਹੁਤ ਵਧੀਆ ਕੰਮ ਹੋਇਆ ਤੇ ਇਸੇ ਕੰਮ ਨੂੰ, ਚੰਗੇ ਕੰਮ ਨੂੰ ਅਸੀਂ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗੇ। ਡੀਆਈਜੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈ ਅਸੀਂ ਵੱਖੋ ਵੱਖਰੇ ਜਿਹੜੇ ਫਰੰਟਸ ਤੇ ਜਿਹੜੇ ਹੈ ਆਪਣੇ ਐਕਸ਼ਨ ਪਲਾਨ ਬਣਾਏ ਨੇ, ਉਹਨਾਂ ਨੂੰ ਰਿਵਿਊ ਵੀ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਨਾਕਾਬੰਦੀ ਜਿਹੜੀ ਹੈ ਉਹਨੂੰ ਅਸੀਂ ਥੋੜ੍ਹਾ ਜ਼ਿਆਦਾ ਸਖਤ ਤਰੀਕੇ ਦੇ ਨਾਲ ਜਿਹੜਾ ਹੈ ਅਸੀਂ ਲਾਗੂ ਕਰਾਂਗੇ। ਹੋਰ ਜਿਹੜੇ ਹੈ ਲੋਕਲ ਪ੍ਰੋਗਰਾਮਸ ਜਿਹੜੇ ਹੈਗੇ ਆ ਉਹ ਵੀ ਆਉਣ ਵਾਲੇ ਨੇ। ਨਾਕਾਬੰਦੀ, ਮਾੜੇ ਅਨਸਰਾਂ ਨੂੰ ਦਬੋਚਣਾ ਅਤੇ ਜਿਹੜਾ ਐਂਟੀ ਟੈਰਰਿਜ਼ਮ ਫਰੰਟ ਜਿਹੜਾ ਹੈ ਉਹ ਅਤੇ ਐਂਟੀ ਗੈਂਗਸਟਰ ਜਿਹੜਾ ਫਰੰਟ ਹੈ ਉਸ 'ਤੇ ਅਸੀਂ ਜਿਹੜਾ ਹੈ ਆਪਣਾ ਪੂਰਾ ਜ਼ੋਰ ਲਾਵਾਂਗੇ ਅਤੇ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਜ਼ਿਆਦਾਤਰ ਨਾ ਇਸ ਤਰ੍ਹਾਂ ਹੁੰਦਾ ਕਿ ਜਦੋਂ ਵੀ ਆਪਣਾ ਪ੍ਰੈਸ ਕਾਨਫਰੰਸ ਹੁੰਦੀ ਆ ਜਾਂ ਜਦੋਂ ਵੀ ਆਪਣਾ ਕੋਈ ਸਪਲਾਈ ਫੜੀ ਜਾਂਦੀ ਹੈ ਜਾਂ ਹਥਿਆਰਾਂ ਦਾ ਜ਼ਖੀਰਾ ਫੜਿਆ ਜਾਂਦਾ, ਤਾਂ ਜ਼ਿਆਦਾਤਰ ਵਾਕਿਆ ਤੁਹਾਡੀ ਗੱਲ ਸਹੀ ਹੈ, ਬਾਰਡਰ ਦੇ ਏਰੀਏ ਜਿਹੜੇ ਨੇ ਉੱਥੋਂ ਸਾਹਮਣੇ ਨਿਕਲ ਕੇ ਆਉਂਦੇ ਨੇ ਆਪਣਾ। ਉਸ ਤੋਂ ਵਾਸਤੇ ਕੋਈ ਇਹ ਆ ਵੀ ਕੋਈ ਸਪੈਸ਼ਲ ਜਿਹੜੀ ਫੋਰਸ ਜਿਹੜੀ ਆ ਜਾਂ ਕੋਈ ਉੱਦਾਂ ਦੇ ਪੈਰਾਮੀਟਰ ਪਲੈਨਿੰਗ ਜਿਹੜੀ ਉਹ ਕੀਤੀ ਜਾਏਗੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੀ ਡਿਫੈਂਸ 'ਤੇ ਹੈ ਉਹ BSF ਦੀ ਤੈਨਾਤੀ ਆ, ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਪੁਲਿਸ ਆਉਂਦੀ ਹੈ। ਸਾਡਾ ਅਤੇ ਉਹਨਾਂ ਦਾ ਹਮੇਸ਼ਾ ਤਾਲਮੇਲ ਰਹਿੰਦਾ ਹੈ। ਡਰੋਨਸ ਦੇ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਕਈ ਵਾਰ ਜਿਹੜੇ ਹੈ ਗਿਰਾਏ ਗਏ ਨੇ BSF ਵੱਲੋਂ। ਉਸ ਤੋਂ ਇਲਾਵਾ ਜਿਹੜੀ ਹੈ ਕਈ ਵਾਰ ਇੰਟੈਲੀਜੈਂਸ ਇਨਪੁਟਸ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਅਤੇ ਵੱਖਰੇ ਤੌਰ 'ਤੇ ਆਪਣੇ ਆਪਰੇਸ਼ਨਸ ਵੀ ਸਾਡੇ ਚੱਲਦੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਮਾੜੇ ਅਨਸਰ ਜਿਹੜੇ ਤੁਸੀਂ ਬਾਰਡਰ ਬੈਲਟ ਦੀ ਗੱਲ ਕਰਦੇ ਹੋ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਫੜਨ ਦੀ ਪੂਰੀ ਜਿਹੜੇ ਹੈ ਕੋਸ਼ਿਸ਼ ਕਰਦੇ ਹਾਂ।
ਜੀ ਸਰਦਾਰ ਸਾਹਿਬ, ਤੁਸੀਂ ਆ ਗਏ ਹੋ ਆਪਣਾ ਦਿਹਾਤੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਜਾਂ ਕੋਈ ਵੱਡਾ ਕ੍ਰਾਈਮ ਕਰ ਰਹੇ, ਉਹਨਾਂ ਨੂੰ ਕੋਈ ਸਖਤ ਚੇਤਾਵਨੀ ਜਿਹੜੀ ਤੁਹਾਡੇ ਵੱਲੋਂ ਇਸ ਟਾਈਮ ਉਜਾਗਰ ਕੀਤੀ ਜਾਵੇ।
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਮਾੜੇ ਅਨਸਰ ਨੇ, ਚਾਹੇ ਉਹ ਨਸ਼ਾ ਦੇ ਕਾਰੋਬਾਰ 'ਚ ਨੇ, ਚਾਹੇ ਉਹ ਸਮਗਲਿੰਗ ਦੇ ਵਿੱਚ ਨੇ, ਉਹਨਾਂ ਨੂੰ ਐਜ਼ ਪਰ ਲਾਅ ਨਜਿੱਠਿਆ ਜਾਏਗਾ ਅਤੇ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਅਤੇ ਪੰਜਾਬ ਸਰਕਾਰ ਦੀ ਬੜੀ ਕਲੀਅਰ ਕੱਟ ਪਾਲਿਸੀ ਹੈ, ਲਾਅ ਐਂਡ ਆਰਡਰ ਨੂੰ ਡਿਸਟਰਬ ਨਹੀਂ ਹੋਣ ਦਿੱਤਾ ਜਾਏਗਾ। ਇਸ ਤੋਂ ਇਲਾਵਾ ਜਿਹੜੇ ਵੀ ਇਸ ਤਰੀਕੇ ਦੇ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਬੂ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ CP ਸਾਹਿਬ ਦੀਆਂ ਹਦਾਇਤਾਂ ਹੋਈਆਂ ਸੀ, ਮਾਨਯੋਗ DGP ਸ਼੍ਰੀ ਗੌਰਵ ਯਾਦਵ ਜੀ ਦੀਆਂ ਵੀ ਹਦਾਇਤਾਂ ਹੋਈਆਂ ਸੀ ਕਿ ਆਪਣਾ ਜਿਹੜਾ ਡਰੱਗਜ਼ ਜਿਹੜਾ ਵੇਚਣ ਵਾਲੇ ਨੇ ਆਪਣਾ ਵੱਡੀ ਮਾਤਰਾ ਵਿੱਚ ਉਹਨਾਂ ਘਰੇ ਰੇਡਾਂ ਕੀਤੀਆਂ ਜਾਣ ਆਪਣਾ, ਤਾਂ ਇਹ ਜਿਹੜੀ ਪਾਲਿਸੀ ਜਿਹੜੀ ਉੱਦਾਂ ਹੀ ਚਾਲੂ ਰਹੇਗੀ ਆਪਣਾ?
ਬਿਲਕੁਲ ਜੀ ਬਿਲਕੁਲ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕੀਤਾ ਇਹ ਕੰਮ ਜਿਹੜਾ ਹੈ ਬੜਾ ਵਧੀਆ ਹੋਇਆ ਪਹਿਲਾਂ ਵੀ, ਅਤੇ ਇਸੇ ਚੰਗੇ ਕੰਮ ਨੂੰ ਅਸੀਂ ਕੰਟੀਨਿਊ ਕਰਾਂਗੇ। ਇਹਦੇ ਵਿੱਚ ਹੋਰ ਜਿਹੜੀਆਂ ਰੇਡਸ ਹੈਗੀਆਂ, ਕੋਈ ਵੀ ਜੋ ਵੀ ਲੋੜੀਂਦਾ ਇਹਦੇ ਵਿੱਚ ਕੰਮ ਕਰਨਾ ਬਣਦਾ ਅਸੀਂ ਕਰਾਂਗੇ, ਚਾਹੇ ਉਹ ਨੰਬਰ ਆਫ ਰੇਡਸ ਨੂੰ ਵਧਾਉਣਾ ਹੈ, ਮਾੜੇ ਅਨਸਰਾਂ 'ਤੇ ਅਸੀਂ ਪੂਰਾ ਚੜ੍ਹ ਕੇ ਰਹਾਂਗੇ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜਾ ਹੈ ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਉਹ ਪਬਲਿਕ ਸਾਡੇ ਨਾਲ ਪੂਰਾ ਸਹਿਯੋਗ ਦੇ ਕੇ ਚੱਲੇ, ਸੋ that ਸਾਡਾ ਕਾਮਨ ਕੋਜ਼ ਹੈ ਅਤੇ ਅਸੀਂ ਇਹਦੇ ਵਿੱਚ ਜਿਹੜਾ ਹੈ ਸਫਲਤਾ ਪ੍ਰਾਪਤ ਕਰ ਲਵਾਂਗੇ।
ਸਰ, ਇੱਕ ਨਾ ਸਵਾਲ ਆ ਜਾਂਦਾ, ਪਤਾ ਹੁੰਦਾ ਆਂਢ ਗੁਆਂਢ ਨੂੰ ਵੀ ਮੇਰੇ ਇਲਾਕੇ ਦੇ ਵਿੱਚ ਕੀ ਚੱਲ ਰਿਹਾ ਜਾਂ ਕਿਹੜਾ ਮੇਰਾ ਗੁਆਂਢੀ ਹੈ ਜਾਂ ਗਲੀ ਦਾ ਕਿਹੜਾ ਬੰਦਾ ਗਲਤ ਕਾਰਜ ਜਿਹੜਾ ਕਰ ਰਿਹਾ, ਕਿਤੇ ਨਾ ਕਿਤੇ ਨਾ ਦੱਸਣ ਤੋਂ ਜਿਹੜਾ ਉਹ ਗੁਰੇਜ਼ ਕਰ ਜਾਂਦੇ ਨੇ, ਡਰ ਜਾਂਦੇ ਨੇ, ਤਾਂ ਉਹਨਾਂ ਨੂੰ ਦੱਸ ਦਿੱਤਾ ਜਾਵੇ ਕਿ ਉਹਨਾਂ ਦੀ ਜਾਣਕਾਰੀ ਫਿਰ ਗੁਪਤ ਰੱਖੀ ਜਾਏ, ਕੋਈ ਐਕਸ਼ਨ ਨਹੀਂ ਹੋਏਗਾ।
ਦੇਖੋ ਜੀ, ਮੈਂ ਪਹਿਲਾਂ ਵੀ ਅਪੀਲ ਕੀਤੀ ਹੈ ਅਤੇ ਹੁਣ ਫੇਰ ਕਰਦਾ ਕਿ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਹੁੰਦੀ ਹੈ ਤਾਂ ਉਹ ਸਾਡੇ ਨਾਲ ਸਾਂਝੀ ਕਰ ਸਕਦਾ ਹੈ। ਨੰਬਰਸ ਜਿਹੜੇ ਅਸੀਂ ਪਹਿਲਾਂ ਵੀ ਜਿਹੜੇ ਡਿਸਪਲੇ ਕੀਤੇ ਨੇ, ਹੁਣ ਵੀ ਸਾਂਝੇ ਕਰ ਰਹੇ ਹਾਂ।
ਤੇ ਉਹਨਾਂ ਦੀ ਜਿਹੜੀ ਐਨੋਨਿਮਿਟੀ ਹੈ, ਉਸੇ ਤਰੀਕੇ ਨਾਲ ਬਰਕਰਾਰ ਰੱਖੀ ਜਾਏਗੀ, ਉਹਨਾਂ ਨੂੰ ਨਾਂ ਨੂੰ ਗੁਪਤ ਰੱਖਿਆ ਜਾਏਗਾ, ਠੀਕ ਹੈ ਜੀ। ਤੇ ਇਸ ਦੇ ਵਿੱਚ ਅਸੀਂ ਪਬਲਿਕ ਸਹਿਯੋਗ ਦੀ ਪੂਰੀ ਆਸ ਕਰਦੇ ਹਾਂ।
ਜੀ, ਤੇ ਸਰਦਾਰ ਸਾਹਿਬ, ਇੱਕ ਗੱਲ ਵਾ, ਜਿਵੇਂ ਹੁਣ ਕਹਿੰਦੇ ਜੀ ਆਪਣਾ ਇੱਕ ਪਾਲਿਸੀ ਲਾਗੂ ਸ਼ਾਇਦ ਹੋ ਵੀ ਗਈ ਕੁਝ ਇਲਾਕਿਆਂ ਦੇ ਵਿੱਚ, ਨਸ਼ੇ ਤਸਕਰ ਨੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੁੰਦੀ ਆ ਉਹਦੇ ਉੱਪਰ ਜਿਹੜਾ ਫਿਰ ਸਖਤ ਐਕਸ਼ਨ ਵੀ ਲਿਆ ਜਾਂਦਾ। ਇਦਾਂ ਦਾ ਕੋਈ ਜਿਹੜਾ ਆਇਆ ਵਾ ਕਾਰਜ, ਉਸ ਪੱਖੋਂ ਜਿਹੜੀ ਇਸ ਟਾਈਮ ਵਿਊਅਰ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਿੱਤਾ ਜਾਵੇ।
ਬਿਲਕੁਲ ਜੀ, ਜਿੰਨੇ ਵੀ ਨਸ਼ੇ ਸਮਗਲਰ ਹੈ ਉਹਨਾਂ ਦੀ ਜਿਹੜੀ ਪ੍ਰਾਪਰਟੀ ਅਟੈਚਮੈਂਟ ਦਾ ਜਿਹੜਾ ਪ੍ਰੋਵੀਜ਼ਨ ਹੈ NDPS act ਦੇ 68F section ਦੇ ਵਿੱਚ, ਉਹ ਸਖਤੀ ਦੇ ਨਾਲ ਅਸੀਂ ਉਹਦੇ ਵਿੱਚ ਕਾਰਵਾਈ ਕਰਾਂਗੇ। ਤੇ ਕਾਫੀ ਕੰਮ ਪਹਿਲਾਂ ਵੀ ਹੋਇਆ, ਜਿਹੜਾ ਵੀ ਪੈਂਡਿੰਗ ਕੰਮ ਹੈ ਅਸੀਂ ਉਹਨੂੰ ਪੂਰਾ ਕਰਾਂਗੇ ਤੇ ਅੱਗੋਂ ਵੀ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਇੱਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਧੰਨਵਾਦ ਜੀ।
Thank you ਜੀ।
ਸੋ ਤੁਸੀਂ ਦੇਖਿਆ ਜੀ, ਇੱਕ ਚੰਦ ਮਿੰਟਾਂ ਦੀ ਮੁਲਾਕਾਤ ਜਿਹੜੀ ਕੀਤੀ ਸੀ ਚਰਨਜੀਤ ਸਿੰਘ ਸੋਹਲ, ਜੋ ਕਿ ਸਾਡੇ ਨਵੇਂ SSP ਦਿਹਾਤੀ ਆਏ ਨੇ। ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਹੁਣ ਕਿਵੇਂ ਦੇ ਦਿਹਾਤੀ ਦੇ ਵਿੱਚ ਪਲਾਨਸ ਹੋਣਗੇ, ਕਿਵੇਂ ਦਾ ਵਰਕ ਕੀਤਾ ਜਾਏਗਾ ਤੇ ਜਿਹੜਾ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਪ੍ਰੋਪਰ ਜਿਹੜੀ ਆ ਉਹ ਵੀ ਠੱਲ ਜਿਹੜੀ ਪਾਈ ਗਈ ਤੇ ਕਿਸੇ ਵੀ ਕੀਮਤ ਤੇ ਕਿਸੇ ਨੂੰ ਵੀ ਜਿਹੜਾ ਵਾ ਬਖਸ਼ਿਆ ਜਿਹੜਾ ਵਾ ਨਹੀਂ ਜਾਏਗਾ। ਹੁਣ ਦੇਖਣਾ ਇਹੀ ਆ ਕਿ ਹੁਣ ਉਹਨਾਂ ਨੇ ਕਿਹਾ ਵਾ ਕਿ ਆਪਾਂ ਜਿਹੜਾ ਵਾ ਇਸ ਪੱਖੋਂ ਜਿਹੜਾ ਵਾ ਪ੍ਰੋਪਰ ਕਾਰਜ ਜਿਹੜਾ ਵਾ ਉਹ ਜ਼ਰੂਰ ਜਿਹੜਾ ਕੀਤੇ ਜਾਣਗੇ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਇਹ ਗੱਲਬਾਤ ਅਸੀਂ ਕੀਤੀ ਸੀ ਦਿਹਾਤੀ ਸ਼ਹਿਰ ਦੇ ਜਿਹੜਾ ਅੰਮ੍ਰਿਤਸਰ ਦਿਹਾਤੀ ਸ਼ਹਿਰ ਦੇ ਨਵੇਂ ਜਿਹੜੇ ਬਤੌਰ SSP ਆਏ ਨੇ ਚਰਨਜੀਤ ਸਿੰਘ ਸੋਹਲ ਜੀ, ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ।